ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪੰਜਾਬੀ ਟੱਪੇ। ਜੇ ਵਧੀਆ ਲੱਗਣ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ ਤੇ ਆਪਣੇ ਚੈਨਲ ਤੇ ਬਹੁਤ ਸਾਰੀਆਂ ਬੋਲੀਆਂ ਨੇ, ਤੁਸੀਂ ਸੁਣ ਸਕਦੇ ਹੋ ਚੈਨਲ ਤੇ ਜਾ ਕੇ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ। ਕਟੋਰਾ ਕਾਂਸੀ ਦਾ, ਕਟੋਰਾ ਕਾਂਸੀ ਦਾ, ਤੇਰੀ ਵੇ ਜੁਦਾਈ ਸੱਜਣਾ ਜਿਵੇਂ ਝੂਟਾ ਏ ਫਾਂਸੀ ਦਾ। ਤੇਰੀ ਵੇ ਜੁਦਾਈ ਸੱਜਣਾ ਜਿਵੇਂ ਝੂਟਾ ਏ ਫਾਂਸੀ ਦਾ। ਦੋ ਕੱਪੜੇ ਸਿਲੇ ਹੋਏ ਨੇ, ਬਾਹਰੋਂ ਭਾਵੇਂ ਰੁੱਸੇ ਹੋਏ ਹਾਂ, ਵਿੱਚੋਂ ਦਿਲ ਤਾਂ ਮਿਲੇ ਹੋਏ ਆ। ਬਾਹਰੋਂ ਭਾਵੇਂ ਰੁੱਸੇ ਹੋਏ ਆ, ਵਿੱਚੋਂ ਦਿਲ ਤਾਂ ਮਿਲੇ ਹੋਏ ਨੇ। ਮਹਿੰਗਾ ਹੋ ਗਿਆ ਸੋਨਾ ਏ, ਮਹਿੰਗਾ ਹੋ ਗਿਆ ਸੋਨਾ ਏ, ਘਰਾਂ ਦਾ ਰੋਣਾ ਏ। ਖੂਹ 'ਤੇ ਆ ਮਾਹੀਆ, ਨਾਲੇ ਕੋਈ ਗੱਲ ਕਰ ਜਾ, ਨਾਲੇ ਘੜਾ ਵੇ ਚੁਕਾ ਮਾਹੀਆ। ਨਾਲੇ ਕੋਈ ਗੱਲ ਕਰ ਜਾ, ਨਾਲੇ ਘੜਾ ਵੇ ਚੁਕਾ ਮਾਹੀਆ। ਪਈ ਰਾਤ ਨਿਹਾਲਾਂ ਵੇ, ਵਿੱਚੋਂ ਤੇਰੀ ਸੁੱਖ ਮੰਗਦੀ, ਕੱਢਾਂ ਉੱਤੋਂ ਉੱਤੋਂ ਗਾਲਾਂ ਵੇ। ਵਿੱਚੋਂ ਤੇਰੀ ਸੁੱਖ ਮੰਗਦੀ, ਕੱਢਾਂ ਉੱਤੋਂ ਉੱਤੋਂ ਗਾਲਾਂ ਵੇ। ਮੈਂ ਖੜ੍ਹੀ ਆਂ ਬਨੇਰੇ 'ਤੇ, ਮੈਂ ਖੜ੍ਹੀ ਆਂ ਬਨੇਰੇ 'ਤੇ, ਬੁੱਤ ਮੇਰਾ ਇੱਥੇ ਵਸਦਾ, ਰੁੱਸ ਵਸਦੀ ਏ ਮਾਹੀਏ ਦੇ ਡੇਰੇ ਤੇ। ਬੁੱਤ ਮੇਰਾ ਇੱਥੇ ਵਸਦਾ, ਰੂਹ ਮਾਹੀਏ ਦੇ ਡੇਰੇ ਤੇ। ਮੰਦੇ ਹਾਲ ਬਿਮਾਰਾਂ ਦੇ, ਮੰਦੇ ਹਾਲ ਬਿਮਾਰਾਂ ਦੇ, ਇਸ਼ਕ ਦੇ ਵਹਿਣ ਅੰਦਰ ਬੇੜੇ ਡੁੱਬ ਗਏ ਹਜ਼ਾਰਾਂ ਦੇ। ਇਸ਼ਕ ਦੇ ਵਹਿਣ ਅੰਦਰ ਬੇੜੇ ਡੁੱਬ ਗਏ ਹਜ਼ਾਰਾਂ ਦੇ। ਲੀਰਾਂ ਲਮਕਣ ਸੂਟ ਦੀਆਂ, ਮੈਂ ਪਈ ਰੋਵਦੀ, ਮਾਹੀਆ ਹੱਸਦਾ ਪੀਂਘਾਂ ਮੈਂ ਪਈ ਆਂ ਰੋਂਦੀ, ਚੰਨਾ ਸਈਆਂ ਪੀਂਘਾਂ ਝੂਟਦੀਆਂ, ਸਈਆਂ ਪੀਂਘਾਂ ਝੂਟਦੀਆਂ। ਦੋ ਪੱਤਰ ਅਨਾਰਾਂ ਦੇ, ਸਾਡਾ ਦੁੱਖ ਸੁਣ ਮਾਹੀਆ, ਰੋਂਦੇ ਪੱਥਰ ਪਹਾੜਾਂ ਦੇ। ਸਾਡਾ ਦੁੱਖ ਸੁਣ ਮਾਹੀਆ, ਰੋਂਦੇ ਪੱਥਰ ਪਹਾੜਾਂ ਦੇ। ਫੁੱਲਾਂ ਵੇ ਗੁਲਾਬ ਦਿਆ, ਫੁੱਲਾਂ ਵੇ ਗੁਲਾਬ ਦਿਆ, ਕਿੱਥੋਂ ਤੈਨੂੰ ਸਾਂਭ ਰੱਖਾਂ ਮੇਰੇ ਮਾਹੀਏ ਦੇ ਬਾਗ ਦਿਆ। ਕਿੱਥੇ ਤੈਨੂੰ ਸਾਂਭ ਰੱਖਾਂ ਮੇਰੇ ਮਾਹੀਏ ਦੇ ਬਾਗ ਦਿਆ। ਕਿੱਥੇ ਟੁੱਟੀਆਂ ਮਿਲਣ ਪਈਆਂ, ਕਿੱਥੇ ਟੁੱਟੀਆਂ ਮਿਲਣ ਪਈਆਂ, ਜਦੋਂ ਦਾ ਤੂੰ ਗਿਆ ਸੱਜਣਾ, ਕੰਧਾਂ ਦਿਲ ਦੀਆਂ ਹਿੱਲਣ ਪਈਆਂ। ਜਦੋਂ ਦਾ ਤੂੰ ਗਿਆ ਸੱਜਣਾ, ਕੰਧਾਂ ਦਿਲ ਦੀਆਂ ਹਿੱਲਣ ਪਈਆਂ। ਮੀਂਹ ਵਰਦਾ ਏ ਕਿੱਕਰਾਂ 'ਤੇ, ਮੀਂਹ ਵਰਦਾ ਏ ਕਿੱਕਰਾਂ 'ਤੇ, ਇੱਕ ਵਾਰੀ ਮੇਲ ਵੇ ਕਰਾ ਰੱਬਾ, ਮੁੜ ਕਦੇ ਵੀ ਨਾ ਵਿਛੜਾਂਗੇ। ਇੱਕ ਵਾਰੀ ਮੇਲ ਕਰਾ ਰੱਬਾ, ਮੁੜ ਕੇ ਕਦੇ ਨਾ ਵਿਛੜਾਂਗੇ। ਜੇ ਵੀਡੀਓ ਵਧੀਆ ਲੱਗੇ, ਟੱਪੇ ਵਧੀਆ ਲੱਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਦੱਸੋ ਕਿਹੜਾ ਟੱਪਾ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਾ। ਤੇ ਵੀਡੀਓ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।